ਬਹੁਤ ਜਲਦੀ ਹੀ ਦੋਸ਼ੀਆਂ ਨੂੰ ਫੜ ਕੇ ਅੰਦਰ ਕੀਤਾ ਜਾਏਗਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕੀਤਾ। ਉਹਨਾਂ ਕਿਹਾ ਕਿ ਉਹ ਅੱਜ Khanna ਵਿਖੇ ਬੀਤੇ ਦਿਨੀਂ ਮੰਦਿਰ 'ਚ ਹੋਈ ਚੋਰੀ ਅਤੇ ਬੇਅਦਬੀ ਦੀ ਮੰਦਭਾਗੀ ਘਟਨਾ ਤੇ ਅੱਜ ਪੰਜਾਬ ਸਰਕਾਰ ਵੱਲੋਂ ਮੰਦਿਰ ਕਮੇਟੀ ਦੇ ਅਹੁਦੇਦਾਰਾਂ, ਪ੍ਰਬੰਧਕਾਂ ਨੂੰ ਮਿਲਣ ਆਏ ਸਨ ਅਤੇ ਉਹਨਾਂ ਕਿਹਾ ਕਿ ਮੰਦਿਰ ਕਮੇਟੀ ਦੇ ਅਹੁਦੇਦਾਰਾਂ ਤੇ ਪ੍ਰਬੰਧਕਾਂ ਨੇ ਲੋਕਲ ਪੁਲਿਸ ਦੀ ਕਾਰਗੁਜ਼ਾਰੀ ਤੇ ਸਭ ਨੇ ਤਸੱਲੀ ਪ੍ਰਗਟਾਈ ਹੈ। ਉਹਨਾਂ ਕਿਹਾ ਕਿ ਬਹੁਤ ਜਲਦੀ ਹੀ ਦੋਸ਼ੀਆਂ
ਖੰਡਿਤ ਕੀਤਾ ਗਿਆ ਸੀਗਾ ਔਰ ਚੋਰੀ ਹੈ ਜਿਹੜੀ ਉਹ ਵੱਡੇ ਪੱਧਰ ਦੇ ਉੱਪਰ ਕੀਤੀ ਗਈ ਸੀਗੀ। ਉਸ ਦਿਨ ਤੋਂ ਹੀ ਸਾਡੇ ਲੋਕਲ ਐਮਐਲਏ ਸਾਹਿਬ, ਸਾਡੀ ਪੁਲਿਸ, ਸਾਡੇ ਆਫੀਸਰਸ, ਸਾਰੀ ਸਿਵਲ ਤੇ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਹੈ ਜਿਹੜੀ ਉਹ ਔਨ ਟੋਜ਼ ਸੀਗੀ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਬਹੁਤ ਜਲਦੀ ਹੀ ਦੋਸ਼ੀਆਂ ਨੂੰ ਫੜ ਕੇ ਅੰਦਰ ਕੀਤਾ ਜਾਏਗਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕੀਤਾ। ਉਹਨਾਂ ਕਿਹਾ ਕਿ ਉਹ ਅੱਜ Khanna ਵਿਖੇ ਬੀਤੇ ਦਿਨੀਂ ਮੰਦਿਰ 'ਚ ਹੋਈ ਚੋਰੀ ਅਤੇ ਬੇਅਦਬੀ ਦੀ ਮੰਦਭਾਗੀ ਘਟਨਾ ਤੇ ਅੱਜ ਪੰਜਾਬ ਸਰਕਾਰ ਵੱਲੋਂ ਮੰਦਿਰ ਕਮੇਟੀ ਦੇ ਅਹੁਦੇਦਾਰਾਂ, ਪ੍ਰਬੰਧਕਾਂ ਨੂੰ ਮਿਲਣ ਆਏ ਸਨ ਅਤੇ ਉਹਨਾਂ ਕਿਹਾ ਕਿ ਮੰਦਿਰ ਕਮੇਟੀ ਦੇ ਅਹੁਦੇਦਾਰਾਂ ਤੇ ਪ੍ਰਬੰਧਕਾਂ ਨੇ ਲੋਕਲ ਪੁਲਿਸ ਦੀ ਕਾਰਗੁਜ਼ਾਰੀ ਤੇ ਸਭ ਨੇ ਤਸੱਲੀ ਪ੍ਰਗਟਾਈ ਹੈ। ਉਹਨਾਂ ਕਿਹਾ ਕਿ ਬਹੁਤ ਜਲਦੀ ਹੀ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਉਹਨਾਂ ਦੇ ਬਣਦੇ ਅੰਜਾਮ ਤੱਕ ਪਹੁੰਚਾਇਆ ਜਾਵੇਗਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੀ ਪੂਰੀ ਤਰ੍ਹਾਂ ਇਸ ਕੇਸ ਤੇ ਨਿਗਾਹ ਰੱਖ ਰਹੇ ਹਨ। ਉਹਨਾਂ ਕਿਹਾ, ਜਿਹੜੇ ਲੋਕ ਵੀ ਕਿਸੇ ਵੀ ਧਰਮ ਦੀ ਬੇਅਦਬੀ ਕਰਨ ਵਾਲੇ ਹਨ, ਮੈਂ ਤਾਂ ਉਹਨਾਂ ਨੂੰ ਇਨਸਾਨ ਹੀ ਨਹੀਂ ਮੰਨਦਾ। ਉਹਨਾਂ ਕਿਹਾ ਕਿ ਬੜੀ ਜਲਦੀ ਹੀ ਦੋਸ਼ੀਆਂ ਨੂੰ ਫੜ ਕੇ ਅੰਦਰ ਕੀਤਾ ਜਾਏਗਾ। Khanna ਪੁਲਿਸ ਪ੍ਰਸ਼ਾਸਨ ਪੂਰੀ ਤਨਦੇਹੀ ਨਾਲ ਇਸ ਕੰਮ ਵਿੱਚ ਜੁਟਿਆ ਹੋਇਆ ਹੈ। ਦੱਸ ਦਈਏ ਕਿ Khanna ਦੇ ਸ਼ਿਵਪੁਰੀ ਮੰਦਿਰ ਵਿਖੇ ਬੀਤੇ ਦਿਨ ਲੱਖਾਂ ਰੁਪਏ ਦੀ ਚੋਰੀ ਅਤੇ ਸ਼ਿਵਲਿੰਗ ਦੀ ਬੇਅਦਬੀ ਦੀ ਘਟਨਾ ਨੂੰ ਲੈ ਕੇ ਸ਼ਰਧਾਲੂਆਂ, ਹਿੰਦੂ ਸੰਗਠਨਾਂ, ਧਾਰਮਿਕ ਸੰਸਥਾਵਾਂ, ਸਮਾਜ ਸੇਵੀ ਸੰਸਥਾਵਾਂ ਦੇ ਲੋਕਾਂ ਵੱਲੋਂ ਦੋਸ਼ੀਆਂ ਨੂੰ ਤੁਰੰਤ ਫੜੇ ਜਾਣ ਦੀ ਮੰਗ ਕਰਦੇ ਹੋਏ Khanna ਨੈਸ਼ਨਲ ਹਾਈਵੇ ਦਿੱਲੀ ਅੰਮ੍ਰਿਤਸਰ ਦਿੱਲੀ ਮਾਰਗ ਤੇ ਧਰਨਾ ਲਗਾ ਕੇ ਜਾਮ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ Khanna 'ਚ ਚੋਰਾਂ ਨੇ ਸ਼ਿਵਪੁਰੀ ਮੰਦਿਰ 'ਚ ਲੱਖਾਂ ਰੁਪਏ ਦੇ ਗਹਿਣੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਮੰਦਿਰ ਕਮੇਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਸੀ ਕਿ ਮੰਦਿਰ 'ਚੋਂ 3.5 ਕਿਲੋ ਚਾਂਦੀ ਦਾ ਕਲਸ਼, ਸ਼ਿਵ ਦੇ ਜਲ ਦੀ ਗਾਗਰ ਅਤੇ ਨੌ ਮੂਰਤੀਆਂ ਦੇ ਚਾਂਦੀ ਦੇ ਗਹਿਣੇ ਅਤੇ ਮਾਤਾ ਜੀ ਦੇ ਸੋਨੇ ਦੀ ਨੱਥ ਅਤੇ ਗੋਲਕ ਪੁੱਟ ਕੇ ਚੜ੍ਹਾਵਾ ਵੀ ਨਾਲ ਲੈ ਗਏ ਸਨ ਚੋਰ।
ਦੇਖੋ, ਅੱਜ ਤੋਂ 2 ਦਿਨ ਪਹਿਲਾਂ ਬਹੁਤ ਹੀ ਇੱਕ ਮੰਦਭਾਗੀ ਘਟਨਾ 15 ਅਗਸਤ ਵਾਲੇ ਦਿਨ ਹੋਈ ਸੀਗੀ Khanna ਦੇ ਵਿੱਚ, ਜਦ ਇੱਥੇ ਬਹੁਤ ਹੀ ਪ੍ਰਾਚੀਨ ਪੁਰਾਤਨ ਮੰਦਿਰ ਦੇ ਵਿੱਚ ਇੱਕ ਪਾਪ ਦਾ ਕਾਰਾ ਜਿਹੜਾ ਉਹ ਕੁਝ ਸ਼ਰਾਰਤੀ ਅਨਸਰਾਂ ਨੇ ਕੀਤਾ ਸੀਗਾ, ਜਿਹਦੇ 'ਚ ਸ਼ਿਵ ਲਿੰਗ ਜੀਆਂ ਨੂੰ ਖੰਡਿਤ ਕੀਤਾ ਗਿਆ ਸੀਗਾ ਔਰ ਚੋਰੀ ਹੈ ਜਿਹੜੀ ਉਹ ਵੱਡੇ ਪੱਧਰ ਦੇ ਉੱਪਰ ਕੀਤੀ ਗਈ ਸੀਗੀ। ਉਸ ਦਿਨ ਤੋਂ ਹੀ ਸਾਡੇ ਲੋਕਲ ਐਮਐਲਏ ਸਾਹਿਬ, ਸਾਡੀ ਪੁਲਿਸ, ਸਾਡੇ ਆਫੀਸਰਸ, ਸਾਰੀ ਸਿਵਲ ਤੇ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਹੈ ਜਿਹੜੀ ਉਹ ਔਨ ਟੋਜ਼ ਸੀਗੀ ਇਸ ਚੋਰੀ ਨੂੰ ਕਰੈਕ ਕਰਨ ਦੇ ਵਿੱਚ। ਸੋ ਅੱਜ ਉਹਨਾਂ ਸਾਰਿਆਂ ਨੂੰ, ਸਾਰੇ ਮੰਦਰ ਕਮੇਟੀ ਦੇ ਸਾਥੀਆਂ ਨੂੰ, Khanna ਨਿਵਾਸੀਆਂ ਨੂੰ ਮਿਲਣ ਦੇ ਲਈ ਆਏ ਸੀਗੇ ਔਰ ਇੱਕ ਗੱਲ ਦੀ ਤਸੱਲੀ ਹੈ ਕਿ ਸਰਕਾਰ ਦੇ ਕਾਰਗੁਜ਼ਾਰੀ ਦੇ ਉੱਪਰ ਵੀ ਔਰ ਖਾਸ ਤੌਰ ਤੇ ਲੋਕਲ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਪਰ ਸਾਰੇ ਸਾਥੀਆਂ ਨੇ ਉਹ ਤਸੱਲੀ ਪ੍ਰਗਟਾਈ ਹੈ। ਔਰ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਇਹ ਸਿਰਫ Khanna ਦੀ ਹੀ ਨਹੀਂ, ਇਹ ਪੂਰੇ ਪੰਜਾਬ ਸਰਕਾਰ ਦੀ, ਪੂਰੀ ਪੰਜਾਬ ਪੁਲਿਸ ਦੀ ਪ੍ਰਾਇਓਰਟੀ ਹੈ ਤੇ ਬੜੀ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਬਣਦੇ ਅੰਜਾਮ ਤੱਕ ਪਹੁੰਚਾਇਆ ਜਾਊਗਾ।
ਜਿਸ ਤਰ੍ਹਾਂ ਤੁਹਾਡੀ ਗੱਲਬਾਤ ਹੋਈ ਹੈ, ਸੀਐਮ ਸਾਹਿਬ ਦਾ ਕੀ ਰਿਐਕਟ ਹੈ ਇਸ ਘਟਨਾ ਨੂੰ ਲੈ ਕੇ?
ਕਿਹਨਾਂ ਦੇ?
ਸੀਐਮ ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਆ?
ਸੀਐਮ ਸਾਹਿਬ ਵੀ ਉਨੀ ਕੰਸਰਨਡ ਨੇ ਜਿੰਨੇ ਤੁਸੀਂ, ਮੈਂ, ਆਪਾਂ ਸਾਰੇ ਕੰਸਰਨਡ ਆ। ਉਹ ਵੀ ਇਸ ਗੱਲ ਤੋਂ ਬੜੇ ਚਿੰਤਿਤ ਨੇ ਕਿ ਇਹ ਇਹੋ ਜਿਹੀ ਕਾਰਵਾਈ, ਇਹੋ ਜਿਹੀ ਘਟਨਾ ਕਿਉਂ Khanna ਦੇ ਵਿੱਚ ਵਾਪਰੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਜਿਹੜੇ ਲੋਕ ਕਿਸੇ ਵੀ ਧਰਮ ਦੀ ਬੇਅਦਬੀ ਕਰਨ ਵਾਲੇ ਹੁੰਦੇ ਨੇ, ਮੰਦਰ ਗੁਰਦੁਆਰੇ ਦੇ ਵਿੱਚ ਜਿਹੜੇ ਸੰਨ ਲਾਉਂਦੇ ਨੇ, ਜਿੱਥੇ ਲੱਖਾਂ ਕਰੋੜਾਂ ਲੋਕਾਂ ਦੀ ਆਪਣੀ ਸਾਰਿਆਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਉਹ ਕਿਸੇ ਧਰਮ ਦੇ ਤਾਂ ਕੀ, ਮੈਂ ਤਾਂ ਉਹਨਾਂ ਨੂੰ ਇਨਸਾਨ ਹੀ ਨਹੀਂ ਮੰਨਦਾ ਹੈਗਾ। ਸੋ ਸੀਐਮ ਸਾਹਿਬ ਵੀ ਬੜੇ ਕੰਸਰਨ ਨੇ। ਅੱਜ ਸਵੇਰੇ ਵੀ ਉਹਨਾਂ ਨਾਲ ਡਿਸਕਸ਼ਨ ਹੋਈ ਤੇ ਬੜੀ ਜਲਦੀ ਹੀ ਜਿਹੜੇ ਵੀ ਪਰਪੇਟਰੇਟਰਸ ਨੇ, ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਫੜ ਕੇ ਅੰਦਰ ਬੰਦ ਕੀਤਾ ਜਾਊਗਾ।